ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਅੱਜ 13 ਸਤੰਬਰ ਨੂੰ ਅਸੀਂ ਮਨਾਉਂਦੇ ਹਾਂ ਸੰਤ ਜੌਨ ਕ੍ਰਿਸੋਸਟਮ ਦੀ ਯਾਦ। ਇੱਕ ਐਸਾ ਸੰਤ ਜਿਸ ਨੂੰ ਸਵਰਨ ਮੂੰਹ ਵਾਲਾ ਵੀ ਕਿਹਾ ਜਾਂਦਾ ਹੈ। ਕ੍ਰਿਸੋਸਟਮ ਦਾ ਅਰਥ ਹੈ ਗੋਲਡਨ ਮਾਊਥ, ਕਿਉਂਕਿ ਉਹਨਾਂ ਦੇ ਉਪਦੇਸ਼ ਇੰਨੇ ਗਹਿਰੇ, ਤਿੱਖੇ ਅਤੇ ਰੂਹ ਨੂੰ ਛੂਹਣ ਵਾਲੇ ਸਨ ਕਿ ਲੋਕ ਦੂਰੋਂ ਦੂਰੋਂ ਉਹਨਾਂ ਨੂੰ ਸੁਣਨ ਲਈ ਆਉਂਦੇ ਸਨ। ਉਹ ਇੱਕ ਚੰਗੇ ਉਪਦੇਸ਼ਕ ਹੀ ਨਹੀਂ, ਸਗੋਂ ਇੱਕ ਪਵਿੱਤਰ ਪਾਦਰੀ, ਚਰਚ ਦੇ ਡਾਕਟਰ ਅਤੇ ਅਸਲ ਮਸੀਹੀ ਜ਼ਿੰਦਗੀ ਦੀ ਜੀਵਤ ਮਿਸਾਲ ਸਨ। ਉਹਨਾਂ ਦਾ ਜਨਮ 349 AD ਵਿੱਚ ਐਂਟੀਓਕ ਸੀਰੀਆ ਵਿੱਚ ਹੋਇਆ। ਛੋਟੀ ਉਮਰ ਵਿੱਚ ਹੀ ਉਹ ਧਾਰਮਿਕ ਵਿਦਵਾਨ ਬਣ ਗਏ, ਪਰ ਉਹਨਾਂ ਦੀ ਰੂਹ ਦੁਨੀਆ ਦੀ ਵਿੱਦਿਆ ਤੋਂ ਵੱਧ ਰੱਬ ਦੀ ਸੱਚਾਈ ਚਾਹੁੰਦੀ ਸੀ। ਉਹਨਾਂ ਨੇ ਪ੍ਰਾਰਥਨਾ ਕਰਦੇ ਹੋਏ ਉੱਥੇ ਹੀ ਆਪਣੀ ਰੱਬ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਲਿਖ ਲਿਆ। ਜਦੋਂ ਪਾਦਰੀ ਬਣੇ ਤਾਂ ਉਹਨਾਂ ਦੇ ਉਪਦੇਸ਼ ਲੋਕਾਂ ਦੇ ਦਿਲਾਂ ਵਿੱਚ ਲਗਨ ਪੈਦਾ ਕੀਤੀ। ਉਹ ਬਿਨਾਂ ਕਿਸੇ ਡਰ ਦੇ ਸਾਫ਼ ਸੱਚ ਅਤੇ ਨਿਰਪੱਖ ਉਪਦੇਸ਼ ਦਿੰਦੇ। ਉਹ ਰਾਜੇ ਮਹਾਰਾਜਿਆਂ ਦੀ ਗਲਤੀਆਂ ਨੂੰ ਵੀ ਰੱਬ ਦੇ ਨਾਮ ਤੇ ਟੋਕਦੇ। ਕਈ ਵਾਰ ਇਸ ਕਰਕੇ ਉਹਨਾਂ ਨੂੰ ਦੇਸ਼ ਨਿਕਾਲਿਆ ਵੀ ਕੀਤਾ ਗਿਆ, ਪਰ ਉਹ ਕਦੇ ਵੀ ਸੱਚ ਨਾ ਛੱਡੇ। ਉਹ ਸਿਖਾਉਂਦੇ ਹਨ ਕਿ ਮਸੀਹੀ ਜੀਵਨ ਸਿਰਫ ਗੱਲਾਂ ਨਾਲ ਹੀ ਨਹੀਂ, ਸਗੋਂ ਦਇਆ, ਸੇਵਾ, ਨਿਮਰਤਾ ਅਤੇ ਪਵਿੱਤਰਤਾ ਵਿੱਚ ਵੀ ਹੋਣਾ ਚਾਹੀਦਾ ਹੈ। ਉਹ ਕਹਿੰਦੇ ਹਨ, ਜੇ ਤੁਸੀਂ ਮਸੀਹ ਦੀ ਮੇਜ਼ ਦਾ ਆਦਰ ਕਰਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਗਰੀਬਾਂ, ਲੋੜਵੰਦਾਂ ਅਤੇ ਰੋਗੀਆਂ ਵਿੱਚ ਵੀ ਮਸੀਹ ਨੂੰ ਪਛਾਣੋ। ਉਹ ਸਾਨੂੰ ਸਿਖਾਉਂਦੇ ਹਨ ਕਿ ਸੱਚੀ ਪ੍ਰਾਰਥਨਾ ਤਦ ਪੂਰੀ ਹੁੰਦੀ ਹੈ ਜਦ ਅਸੀਂ ਆਪਣੇ ਦਿਲਾਂ ਨੂੰ ਤਬਦੀਲ ਕਰਦੇ ਹਾਂ। ਉਹ ਆਖਰੀ ਦਿਨ ਤੱਕ ਆਪਣੇ ਉਪਦੇਸ਼ ਦਿੰਦੇ ਰਹੇ ਅਤੇ ਉਹਨਾਂ ਦੇ ਆਖਰੀ ਸ਼ਬਦ ਸਨ, ਪ੍ਰਭੂ ਯੀਸ਼ੂ ਮਸੀਹ ਦੀ ਸਦਾ ਮਹਿਮਾ ਹੋਵੇ, ਆਮੀਨ। ਆਓ ਅਸੀਂ ਵੀ ਆਪਣੇ ਮਨ ਨੂੰ, ਜੇਬ ਨੂੰ ਅਤੇ ਆਪਣੇ ਦਿਲਾਂ ਨੂੰ ਸੰਤ ਜੌਨ ਕ੍ਰਿਸੋਸਟਮ ਵਾਂਗ, ਜੋ ਆਪਣੇ ਸੱਚੇ ਉਪਦੇਸ਼ਾਂ ਰਾਹੀਂ ਸਦੀਆਂ ਤੱਕ ਰੋਸ਼ਨੀ ਦੇ ਰਹੇ ਹਨ। ਧੰਨਵਾਦ।